ਪ੍ਰਧਾਨ ਸੰਘਰਸ਼ ਕਮੇਟੀ 2 ਮਿੰਟ ਵਾਸਤੇ ਉਹ ਸੰਗਤਾਂ ਨਾਲ ਵਿਚਾਰ ਸਾਂਝੇ ਕਰਨਗੇ। ਉਸ ਤੋਂ ਅੱਗੇ ਸਰਦਾਰ ਮਨਜੀਤ ਸਿੰਘ ਜੀ ਰਾਏ, ਸੂਬਾ ਪ੍ਰਧਾਨ ਬੀਕੇਯੂ ਦੁਆਬਾ, ਉਹ ਤਿਆਰ ਰਹਿਣ।
ਦੋਨਾਂ ਫੋਰਮਾਂ ਵੱਲੋਂ ਆਇਓ ਆਗੂ ਸਾਹਿਬਾਨ ਔਰ ਭੈਣਾਂ ਮਾਤਾਵਾਂ, ਭਾਈ ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਆਗੂ ਤੁਹਾਨੂੰ ਬੜੇ ਵਿਸਤਾਰ ਨਾਲ ਦੱਸ ਕੇ ਗਏ ਨੇ। ਦੇਖੋ, ਲੜਾਈ ਜਿਹੜੀ ਸਾਡੀ ਬੀਜੇਪੀ ਦੇ ਨਾਲ ਵੱਡਾ ਸਮਾਂ ਕਰਕੇ ਚੱਲ ਰਹੀ ਆ ਔਰ ਉਸ ਲੜਾਈ ਦੇ ਨਾਲ ਆਪਾਂ ਜਿਹੜਾ ਪਿੰਡਾਂ ਦੇ ਵਿੱਚ ਵਿਰੋਧ ਕਰ ਰਹੇ ਹਾਂ, ਬਹੁਤ ਵਧੀਆ ਪੀਸਫੁਲ ਕਰ ਰਹੇ ਹਾਂ, ਕਿਉਂਕਿ ਜੇ ਸਰਕਾਰ ਨੇ ਸਾਨੂੰ ਇੱਥੇ ਬੈਠਣ ਲਈ ਮਜਬੂਰ ਕੀਤਾ, ਉਸ ਸਰਕਾਰ ਦੇ ਖਿਲਾਫ ਅੱਜ ਜਿਹੜਾ ਰੋਸ ਕਰਨਾ ਸਾਡਾ ਫਰਜ਼ ਬਣਦਾ। ਜਿਵੇਂ ਪ੍ਰਧਾਨ ਮੰਤਰੀ 24 ਤਰੀਕ ਨੂੰ ਆ ਰਿਹਾ, ਅੱਜ ਜਿਹੜਾ ਠਾਠਾਂ ਮਾਰਦਾ ਇਕੱਠ ਆ, ਇਸੇ ਤਰ੍ਹਾਂ ਠਾਠਾਂ ਮਾਰਦੇ ਇਕੱਠ ਨਾਲ ਜੋ ਫੈਸਲਾ ਹੋਏਗਾ ਉਹਦੇ ਵਿੱਚ ਵਿਰੋਧ ਦੇ ਵਿੱਚ ਆਪਾਂ ਸਾਰਿਆਂ ਨੇ ਸ਼ਾਮਲ ਹੋਣਾ, ਕਿਉਂਕਿ ਉਸ ਸ਼ਮੂਲੀਅਤ ਦੇ ਨਾਲ ਆਪਾਂ ਉਹਨੂੰ ਦੱਸਾਂਗੇ ਕਿ ਪੰਜਾਬ ਦੇ ਲੋਕ ਵਿਰੋਧ ਇਕੱਲੇ ਤੁਹਾਡੇ ਇਹਨਾਂ ਲੀਡਰਾਂ ਦਾ ਨਹੀਂ ਕਰਦੇ, ਤੁਹਾਡਾ ਵੀ ਕਰਦੇ ਆ। ਕਿਉਂਕਿ ਜਿਵੇਂ ਪਿਛਲੇ ਦਿਨੀ ਸਵਾਲ ਉੱਠਦੇ ਸੀ, ਬੀਜੇਪੀ ਵਾਲੇ ਥਾਂ ਥਾਂ ਤੇ ਸਵਾਲ ਕਰਦੇ ਸੀ, ਅਸੀਂ ਵੇਖਾਂਗੇ ਕਿਹੜਾ ਵਿਰੋਧ ਕਰਦਾ, ਅਸੀਂ ਵੇਖਾਂਗੇ ਕਿਹੜਾ ਵਿਰੋਧ ਕਰਦਾ। ਫਿਰ ਇਹਨਾਂ ਦੇ ਲੀਡਰ ਦਾ ਵਿਰੋਧ ਹੋਣਾ ਵੀ ਬਹੁਤ ਜ਼ਰੂਰੀ ਆ, ਕਿਉਂਕਿ ਜਿਹਨੇ ਪ੍ਰਧਾਨ ਮੰਤਰੀ ਬਣਨਾ, ਜਿਹਨੇ ਸਾਨੂੰ ਇਹ ਦਿਨ ਵਿਖਾਇਆ, ਉਸ ਬੰਦੇ ਦਾ ਵਿਰੋਧ, ਉਸ ਇਨਸਾਨ ਦਾ ਵਿਰੋਧ ਤਗੜਾ ਹੋ ਕੇ ਕਰਨਾ ਜਿਹੜਾ ਉਹ ਬਹੁਤ ਜ਼ਰੂਰੀ ਆ। ਉਹਦੇ ਲਈ ਜਿਹੜੀ ਸਾਨੂੰ ਤਿਆਰੀ ਆ ਉਹ ਪਿੰਡਾਂ ਦੇ ਵਿੱਚ ਬਹੁਤ ਤਗੜੀ ਕਰਨੀ ਚਾਹੀਦੀ ਆ, ਕਿਉਂਕਿ ਪਿਛਲੀ ਵਾਰ ਜਦੋਂ ਪੰਜਾਬ ਦੇ ਵਿੱਚ ਆਇਆ ਸੀ, ਪੰਜਾਬ ਦੇ ਵਿੱਚੋਂ ਅਸੀਂ ਨਹੀਂ ਇਹਨੂੰ ਮੋੜਿਆ, ਆਪਣੇ ਆਪ ਮੁੜ ਗਿਆ। ਉਹੀ ਹਾਲਤ ਜਿਹੜੀ ਆ ਇਹਦੀ ਇਸ ਵਾਰ ਹੋਣੀ ਚਾਹੀਦੀ ਆ, ਕਿਉਂਕਿ ਇਹਦਾ ਜੇ ਇਕੱਠ ਨਾ ਹੋ ਪਾਵੇ ਤਾਂ ਜੇ ਵੱਡਾ ਆਪਾਂ ਰੋਲ ਨਿਭਾ ਸਕੀਏ। ਫਿਰ ਜਿਹੜਾ ਇਹ ਸਾਡਾ ਅੱਜ ਆਪਾਂ 100 ਦਿਨ ਮਨਾਉਣ ਜਾ ਰਹੇ ਹਾਂ, ਇਹ 100 ਦਿਨ ਦਾ ਜਿਹੜਾ ਅਸਰ ਆ ਉਹ ਇਸ ਬੀਜੇਪੀ ਸਰਕਾਰ ਨੂੰ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਦਿਖੇ ਕਿ ਜਿਹੜੀ ਅਗਾੜੀ ਸਰਕਾਰ ਆਊਗੀ ਉਹਨੂੰ ਵੀ ਇਹਦਾ ਜਿਹੜਾ ਅਸਰ ਦਿਖੇ ਕਿ ਵਾਕਿਆ ਹੀ ਇਹ ਜਿਹੜੇ ਲੋਕ ਨੇ ਇਹ ਉਹ ਨੇ, ਜੇ ਸਰਕਾਰ ਲੋਕਾਂ ਪੱਖੀ ਹੋ ਜੂਗੀ ਤਾਂ ਉਹਦੇ ਨਾਲ ਚੱਲਣਗੇ, ਜੇ ਸਰਕਾਰ ਲੋਕਾਂ ਦੇ ਵਿਰੋਧ ਹੋ ਜੂਗੀ ਤਾਂ ਇਹ ਲੋਕ ਜਿਹੜਾ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਤਾਂ ਜੋ ਦੇਸ਼ ਦਾ ਇੱਕ ਪ੍ਰਧਾਨ ਮੰਤਰੀ ਆਇਆ ਉਹਦਾ ਵਿਰੋਧ ਕਰਨ ਦੇ ਵਿੱਚ ਵੀ ਜਿਹੜਾ ਬਹੁਤ ਤਕੜਾ ਰੋਲ ਨਿਭਾ ਸਕੇ ਨੇ। ਇਸ ਕਰਕੇ ਭਰਾਓ, ਸੀਮਤ ਸਮੇਂ ਕਰਕੇ ਸੈਕਟਰੀ ਸਾਹਿਬ ਇਸ਼ਾਰੇ ਕਰੀ ਜਾ ਰਹੇ ਨੇ, ਮੈਂ ਇੰਨੀਆਂ ਹੀ ਬੇਨਤੀਆਂ ਕਰੂੰਗਾ ਕਿ ਜਿਹੜਾ ਇਹ 24 ਤਰੀਕ ਵਾਲਾ ਐਕਸ਼ਨ ਆ ਉਹ ਇਸ ਐਕਸ਼ਨ ਤੋਂ ਵੀ ਵੱਡਾ ਕਰਕੇ ਆਪਾਂ ਨਿਭਾ ਕੇ ਔਰ ਉਸ ਵਿਰੋਧ ਨੂੰ ਜਿਹੜਾ ਉਹ ਤਕੜਾ ਕਰੀਏ। ਇੰਨੀਆਂ ਹੀ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਸਰਦਾਰ ਬਚਿੱਤਰ ਸਿੰਘ ਜੀ ਕੋਟਲਾ ਸਾਹਿਬ। ਹੁਣ ਮੈਂ ਬੇਨਤੀ ਕਰਾਂਗਾ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਮਨਜੀਤ ਸਿੰਘ ਜੀ ਰਾਏ, ਸੂਬਾ ਪ੍ਰਧਾਨ ਬੀਕੇਯੂ ਦੁਆਬਾ, ਉਹ 7 ਮਿੰਟ ਵਾਸਤੇ ਸੰਗਤਾਂ ਨਾਲ ਵਿਚਾਰ ਸਾਂਝੇ ਕਰਨ।
ਮੇਰੀ ਕੌਮ ਦੇ ਯੋਧਿਓ, ਮਾਈ ਭਾਗੋ ਦੀਆਂ ਵਾਰਸਾਂ, ਮੇਰੀਆਂ ਭੈਣਾਂ, ਗੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਮੇਰੀਆਂ ਭੈਣਾਂ, ਬੁਲਾਰੇ ਸਾਰੇ ਬਹੁਤ ਬੋਲੇ ਨੇ, ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਕਿਉਂਕਿ ਪਿੱਛੇ ਬੁਲਾਰੇ ਬਹੁਤ ਨੇ। ਮੈਂ ਇੰਨੀਆਂ ਕੁ ਬੇਨਤੀਆਂ ਕਰਨੀਆਂ ਕਿ ਹੁਣ ਇਕੱਲੀ ਲੜਾਈ ਫਸਲ ਦੀ ਨਹੀਂ, ਹੁਣ ਲੜਾਈ ਨਸਲਾਂ ਦੀ ਵੀ ਹੈ। ਤੁਹਾਡੇ ਤਿੰਨ ਬੱਚੇ ਜੇਲ੍ਹ 'ਚ ਡੱਕੇ ਹੋਏ ਨੇ, ਪੰਜਾਬ ਦੇ ਕੁਝ ਬੱਚੇ ਡਿਬਰੂਗੜ੍ਹ ਡੱਕੇ ਹੋਏ ਨੇ, ਤੇ ਅੱਜ ਜਿਹੜੀ ਸੱਤਾ 'ਚ ਪਾਰਟੀ ਹੈ, ਜਿਹੜੀ ਮੁੜ ਕੇ ਆਉਣਾ ਚਾਹੁੰਦੀ ਹੈ, ਉਹਦੇ ਜਿਹੜੇ ਐਮਪੀ ਦੇ ਕੈਂਡੀਡੇਟ ਨੇ, ਉਹ ਇੱਕ ਹੰਸਰਾਜ ਹੰਸ ਪਹਿਲਾਂ ਧਮਕੀ ਦਿੰਦਾ ਹੈ, ਫਿਰ ਬਿੱਟੂ ਲੁਧਿਆਣੇ ਤੋਂ ਬੋਲਦਾ ਹੈ, ਕਹਿੰਦਾ ਕਿ ਮੈਂ ਫੋਟੋਆਂ ਖਿੱਚ ਲਈਆਂ, ਫਿਰ ਤੁਸੀਂ ਕਹਿੰਦੇ ਡਿਬਰੂਗੜ੍ਹ ਭੇਜ ਦਿੱਤਾ। ਉਹਦਾ ਇਸ਼ਾਰਾ ਕਿੱਧਰ ਨੂੰ ਹੈ? ਤੁਹਾਡੀਆਂ ਆਉਣ ਵਾਲੀਆਂ ਨਸਲਾਂ ਵੱਲੋਂ ਇੱਕ ਗੱਲ ਦਾ ਧਿਆਨ ਕਰ ਲਓ, ਆਉਣ ਵਾਲੀਆਂ ਨਸਲਾਂ ਵੱਲੋਂ। ਪਰ ਮੈਂ ਉਹਨੂੰ ਦੱਸਣਾ ਚਾਹੁੰਦਾ ਇਸ ਮੰਚ ਤੋਂ, ਉਹ ਬੁੱਚੜ ਦਿਆ ਪੋਤਿਆ, ਤੇਰਾ ਬਾਬਾ ਬੁੱਚੜ ਸੀ, ਬੇਅੰਤ ਸਿੰਘ ਬੁੱਚੜ, ਉਹਦੇ ਪੋਤਿਆ, ਉਹ ਵੀ ਧਮਕਾਉਂਦਾ ਸੀ ਤੇ ਮੁੜ ਕੇ ਲੱਭਾ ਨਹੀਂ ਕਿੱਧਰ ਗਿਆ। ਤੇ ਤੂੰ ਫੋਟੋਆਂ ਖਿੱਚਦਾ, ਜਿੱਦਣ ਤੇਰੀ ਫੋਟੋ ਖਿੱਚ ਲਈ ਤੇ ਤੂੰ ਲੱਭਣਾ ਨਹੀਂ ਇੱਥੇ ਤੇਰਾ, ਮੈਂ ਤੈਨੂੰ ਦੱਸ ਦਿੰਦਾ ਇੱਕ ਵਾਰ। ਇਸ ਕੌਮ ਨੂੰ ਮਤ ਲਲਕਾਰ, ਮਤ ਚੈਲੰਜ ਕਰ। ਪੀਸਫੁਲੀ ਬੈਠੇ ਆ, ਪੀਸਫੁਲੀ ਪ੍ਰੋਟੈਸਟ ਕਰਨ ਦਿਓ, ਵਿਰੋਧ ਕਰਦੇ ਆ, ਭੱਜਦੇ ਨਹੀਂ। ਤੁਸੀਂ ਗੋਲੀਆਂ ਵੀ ਚਲਾ ਲਈਆਂ, ਤੁਸੀਂ ਗੋਲੇ ਵੀ ਚਲਾ ਲਏ, ਭੱਜਦੇ ਨਹੀਂ। ਇਹ ਲੁਧਿਆਣੇ ਗਿਆ, ਮੇਰੀ ਜਥੇਬੰਦੀ ਦੇ ਆਗੂ ਸੀਗੇ ਉੱਥੇ, ਤੇ ਦੇਖਿਆ ਹੋਣਾ ਤੁਸੀਂ, ਭੱਜਿਆ ਜਾਂਦਾ, ਪੁਲਿਸ ਵੀ ਭੱਜੀ ਜਾਂਦੀ, ਗੱਡੀ ਅੱਗੇ ਆ, ਦੌੜ ਕੇ ਗੱਡੀ 'ਚ ਬਹਿੰਦਾ ਹੈ ਯੋਧਾ ਜਿਹੜਾ ਸਾਨੂੰ ਚੈਲੰਜ ਕਰਦਾ ਹੈ। ਇਸ ਕਰਕੇ ਮੈਂ ਕਹਿ ਰਿਹਾ ਕਿ ਨਸਲਾਂ ਦੀ ਵੀ ਲੜਾਈ ਹੈ, ਇਹ ਤਕੜੇ ਹੋ ਕੇ ਲੜਨ ਦੀ ਲੋੜ ਹੈ। ਇਹ ਅੱਜ ਤੁਸੀਂ ਆਏ ਹੋ ਸੱਦੇ ਤੇ ਹਜ਼ਾਰਾਂ ਦਾ ਇਕੱਠ ਲੈ ਕੇ, ਪਰ ਮੇਰੀ ਇੱਕ ਬੇਨਤੀ ਹੈ, ਅੱਜ ਦਾ ਇਹ ਗੇੜਾ ਲਾ ਕੇ ਕਿਤੇ ਫਿਰ ਗਰਮੀ ਸਮਝ ਕੇ ਘਰੇ ਨਾ ਬਹਿ ਜਿਓ। ਇਹ ਰੋਜ਼ ਗੇੜਾ ਇਵੇਂ ਹੀ ਰਵੇ, ਇਹ ਮੋਰਚਾ ਇਵੇਂ ਹੀ ਭਰਿਆ ਰਵੇ, ਫਿਰ ਤੁਸੀਂ ਜਿੱਤ ਵੱਲ ਨੂੰ ਜਾਓਗੇ, ਜਿੱਤੋਗੇ, ਕਿਉਂਕਿ ਤੁਹਾਨੂੰ ਪਤਾ ਹੋਣਾ ਕਿ ਪਹਿਲਾਂ ਪੰਜ ਫਸਲਾਂ ਦੀ ਗੱਲ ਕਰਨ ਆ ਗਏ ਸੀ ਹੇਰਾ ਫੇਰੀ ਕਰਕੇ। ਤੁਹਾਡਾ ਦਬਾਅ ਹੈ ਇਸ ਅੰਦੋਲਨ ਦਾ, ਤਾਈਓ ਭੱਜੇ ਫਿਰਦੇ ਆ। ਅੱਜ ਆ ਜਾਖੜ ਜਿਹੜਾ ਅੱਜ ਜੋਗੀ ਨੂੰ ਚਿੱਠੀ ਲਿਖਦਾ। ਇਹ ਏਦਾਂ ਕਰਦੇ ਆ, ਵੇਖ ਲਓ। ਪਹਿਲਾਂ ਕੇਜਰੀਵਾਲ ਨੂੰ ਸੱਦਾ ਦਿੰਦਾ ਭਗਵੰਤ ਮਾਨ, ਕਹਿੰਦਾ ਅਸੀਂ ਮਾਸਟਰਾਂ ਨੂੰ ਭੇਜਦੇ, ਟ੍ਰੇਨਿੰਗ ਦਿਓ ਤੁਹਾਨੂੰ ਥੱਲੇ ਲਾਉਣ ਲਈ, ਪੰਜਾਬ ਵਾਸੀਆਂ ਨੂੰ, ਤੁਹਾਡੀ ਕੌਮ ਨੂੰ ਥੱਲੇ ਲਾਉਣ ਲਈ, ਪੰਜਾਬੀਅਤ ਨੂੰ, ਕਿ ਉਹ ਜ਼ਿਆਦਾ ਅਕਲਮੰਦ ਨੇ ਸਾਡੇ ਨਾਲੋਂ। ਤੁਸੀਂ ਇਤਿਹਾਸ ਵੇਖ ਲਓ, ਅੰਗਰੇਜ਼ਾਂ ਤੋਂ ਬਾਅਦ ਦਾ ਸਭ ਤੋਂ ਵੱਧ IPS, IAS, PCS Punjabi ਸਨ ਸਭ ਤੋਂ ਵੱਧ। ਇਹ ਕਾਰਪੋਰੇਟ ਘਰਾਣਿਆਂ ਨੇ ਰਲ ਕੇ, ਜ਼ਬਰ ਕਰਕੇ, ਇੱਕ ਸਾਜ਼ਿਸ਼ ਰਚ ਕੇ ਪੰਜਾਬ ਨੂੰ ਥੱਲੇ ਲੈ ਕੇ ਗਏ ਨੇ। ਮੇਰੇ ਸਾਥੀਓ, ਤਕੜੇ ਹੋਣ ਦੀ ਲੋੜ ਹੈ। ਮੇਰੀਆਂ ਭੈਣਾਂ ਨੂੰ ਵੀ ਬੇਨਤੀ ਹੈ, ਅਸੀਂ ਬਹੁਤ ਵਾਰ ਗੱਲ ਕਰੀਦੀ ਹੈ, ਅਸੀਂ ਘਰਾਂ ਤੋਂ ਸ਼ੁਰੂ ਕਰੀਏ। ਸਾਡਾ ਘਰਾਂ ਦਾ ਔਰਾ ਬਦਲ ਗਿਆ। ਅੱਜ ਦਾਦੀ ਪੋਤੇ ਨੂੰ ਗੁਰੂ ਘਰ ਲੈ ਕੇ ਨਹੀਂ ਜਾਂਦੀ। ਅੱਜ ਦਾਦੀ ਛੋਟੇ ਜਿਹੇ ਪੋਤੇ ਨੂੰ ਕਾਰਟੂਨ ਲਾ ਕੇ ਦਿੰਦੀ ਆ ਮੋਬਾਈਲ ਤੇ, ਪਹਿਲਾਂ ਫੜ ਕੇ ਬਹਿ ਜਾ, ਮੈਂ ਕੰਮ ਕਰ ਲਾਂ। ਅੱਜ ਮਾਂ ਕਾਰਟੂਨ ਲਾ ਕੇ ਦਿੰਦੀ ਹੈ ਤੇ ਫਿਰ ਯੋਧੇ ਕਿੱਥੋਂ ਪੈਦਾ ਹੋਣਗੇ? ਜਨਨੀ ਜਨੇ ਤੇ ਭਗਤ ਜਨ, ਜਾਂ ਦਾਤਾ ਜਾਂ ਸੂਰ, ਨਹੀਂ ਤੋ ਜਨਨੀ ਬਾਂਝ ਰਹੇ ਕਾਹੇ ਗੁਆਵੇ ਨੂਰ। ਮਾਂ ਨੂੰ ਇਹ ਉਪਾਧੀ ਮਿਲੀ ਹੈ, ਇਹ ਸਤਿਕਾਰ ਮਿਲਿਆ, ਉਹਨੇ ਸੂਰਮੇ ਨੂੰ ਜਨਮ ਦੇਣਾ ਹੈ, ਉਹਨੇ ਭਗਤ ਨੂੰ ਦੇਣਾ ਹੈ, ਉਹਨੇ ਦਾਨੀ ਨੂੰ ਦੇਣਾ ਹੈ। ਤੇ ਮਾਵਾਂ ਦਾ ਫਰਜ਼ ਬਣਦਾ ਹੈ ਕਿ ਆਪਾਂ ਇਸ ਲੀਹ ਵੱਲ ਚੱਲੀਏ ਕਿ ਆਪਾਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਸਵਾਰੀਏ। ਮੈਂ ਜ਼ਿਆਦਾ ਸਮਾਂ ਨਾ ਲਵਾਂ, ਬੋਲਣ ਨੂੰ ਬਹੁਤ ਕੁਝ ਹੈ, ਬਸ ਇੰਨੀਆਂ ਕੁ ਬੇਨਤੀਆਂ ਕਬੂਲ ਕਰਿਓ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਏਦਾਂ ਹੀ ਜਦੋਂ ਤੁਸੀਂ ਆਉਨੇ ਆ ਨਾ ਧਰਮ ਨਾਲ, ਜਦੋਂ ਤੁਸੀਂ ਆਉਨੇ ਆ, ਆਗੂਆਂ ਨੂੰ ਗਲੂਕੋਜ਼ ਮਿਲਦਾ ਹੈ, ਆਗੂਆਂ ਨੂੰ ਆਕਸੀਜਨ ਮਿਲਦੀ ਹੈ, ਆਗੂਆਂ ਦੇ ਚਿਹਰੇ ਤੇ ਰੌਣਕ ਆ ਜਾਂਦੀ ਹੈ। ਇਹ ਤੁਹਾਡੀ ਤਾਕਤ ਹੀ ਆਗੂਆਂ ਦੀ ਤਾਕਤ ਹੈ ਤੇ ਤੁਹਾਡੀ ਤਾਕਤ ਨੇ ਹੀ ਮੋਰਚਾ ਜਿੱਤਣਾ। ਇੰਨੀਆਂ ਕੁ ਬੇਨਤੀਆਂ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਵਾਰ ਕਹਿੰਦਾ ਹੁੰਦਾ, ਮੇਰੇ ਭਰਾਵੋ ਤੇ ਭੈਣੋ।